ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਤੁਹਾਡਾ ਸਾਡੇ ਇਸ ਚੈਨਲ ਵਿੱਚ ਤਹਿ ਦਿਲੋਂ ਤੁਹਾਡਾ ਸਵਾਗਤ ਹੈ ਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਉਹਨਾਂ ਲੋਕਾਂ ਦਾ ਜੋ ਸਾਡੇ ਚੈਨਲ ਤੇ ਆ ਕੇ ਸਾਡੀਆਂ ਵੀਡੀਓ ਦੇਖਦੇ ਨੇ ਤੇ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਨੇ ਤੇ ਆਪਣੇ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਦੇ ਨੇ। ਸੋ ਅੱਜ ਦਾ ਜੋ ਸਾਡਾ ਵਿਸ਼ਾ ਵਾ, ਉਹ ਵਿਸ਼ਾ ਬੜਾ ਗੰਭੀਰ ਆ ਤੇ ਜਿਹੜਾ ਉਹ ਵਿਸ਼ਾ ਉਹ ਜੋ ਕੈਨੇਡਾ ਅਮਰੀਕਾ ਦੇ ਵਿੱਚ, ਜ਼ਿਆਦਾਤਰ ਕੈਨੇਡਾ ਦੇ ਵਿੱਚ ਜੋ ਸਾਡੀ ਪੰਜਾਬੀ ਨੌਜਵਾਨ ਪੀੜ੍ਹੀ ਭੱਜੀ ਜਾ ਰਹੀ ਹੈ, ਉਸ ਦਾ ਕਾਰਨ ਹੈ ਦੇਖੋ ਦੇਖ ਜਾਂ ਸਾਡਾ ਮੁੰਡਾ ਗਿਆ ਭਾਈ, ਅਸੀਂ ਵੀ ਆਪਦਾ ਮੁੰਡਾ ਭੇਜਾਂਗੇ, ਚਾਹੇ ਅਸੀਂ ਆਪਦਾ ਘਰ-ਬਾਰ ਵੇਚੀਏ, ਜ਼ਮੀਨ ਵੇਚੀਏ ਤੇ ਆਪਣਾ ਜੋ ਵੀ ਜ਼ਮੀਨ ਵੱਟਾ ਵੇਚ ਕੇ ਅਸੀਂ ਆਪਣੇ ਧੀ ਪੁੱਤਾਂ ਨੂੰ ਕੈਨੇਡਾ ਅਮਰੀਕਾ ਦੇ ਵਿੱਚ ਭੇਜਣਾ ਚਾਹੁੰਦੇ ਹਾਂ। ਪਰ ਅੱਜ ਦੇ ਸਮੇਂ ਵਿੱਚ ਜੋ ਤੁਸੀਂ ਕੈਨੇਡਾ ਦਾ ਕਾਲਾ ਸੱਚ ਜਾਣਨਾ ਚਾਹੁੰਦੇ ਹੋ ਜਾਂ ਜਿਸ ਤੋਂ ਅਣਜਾਣ ਹੋ, ਉਸ ਬਾਰੇ ਤੁਹਾਨੂੰ ਦੱਸਾਂਗੇ ਕਿ ਕੈਨੇਡਾ ਦੇ ਵਿੱਚ ਅੱਜ ਕੱਲ੍ਹ ਹੋ ਕੀ ਰਿਹਾ। ਹੁਣ ਪਹਿਲਾਂ ਤਾਂ ਤੁਸੀਂ ਇਹ ਲਾ ਲਓ ਬਈ ਜੋ ਅਸੀਂ ਆਪਣੇ ਧੀਆਂ ਪੁੱਤ ਕੈਨੇਡਾ ਅਮਰੀਕਾ ਤੋਰ ਰਹੇ ਹਾਂ, ਵਿਆਹ ਕਰਾ ਕੇ ਤੋਰ ਰਹੇ ਹਾਂ ਜਾਂ ਵਿਆਹ ਵਾਲੀ ਕੁੜੀ ਜਾਂ ਕੈਨੇਡਾ ਦੇ 7 ਬੈਂਡ ਵਾਲੀ ਕੁੜੀ ਜਾਂ 6 ਬੈਂਡ ਵਾਲੀ ਕੁੜੀ ਲੱਭ ਕੇ ਆਪਣੇ ਮੁੰਡੇ ਲਈ ਉਸ ਕੁੜੀ ਦਾ ਰਿਸ਼ਤਾ ਕਰਦੇ ਹਾਂ, ਸਿਰਫ ਜਾਣ ਦਾ ਇੱਕ ਮਕਸਦ ਹੁੰਦਾ ਕਿ ਸਾਡਾ ਮੁੰਡਾ ਜਾਂ ਧੀ ਪੁੱਤ ਕੈਨੇਡਾ ਜਾਵੇ। ਸੋ ਕਈ ਲੋਕਾਂ ਨੂੰ ਮੇਰੀ ਵੀਡੀਓ ਨਾਲ ਕੁਝ ਤਕਰਾਰ ਵੀ ਹੋਣਗੇ, ਕੁਝ ਵਿਚਾਰ ਵਟਾਂਦਰੇ ਵੀ ਹੋਣਗੇ। ਮੈਂ ਉਮੀਦ ਕਰਦਾ ਕਿ ਕੁਝ ਲੋਕਾਂ ਨੂੰ ਮੇਰੀ ਵੀਡੀਓ ਪਸੰਦ ਵੀ ਆਵੇਗੀ। ਸੋ ਪਿਛਲੇ ਦਿਨੀਂ ਕੁਝ ਕੁ ਸਮੇਂ ਪਹਿਲਾਂ ਮਨੀਸ਼ਾ ਘੁਲਾਟੀ ਆ, ਜੋ ਸਾਡੀ ਲੇਡੀਜ਼ਾਂ ਦੀ ਜੋ ਮਸਲੇ ਸੁਣਦੀ ਸੀ ਜਾਂ ਰੌਲੇ ਸੁਣਦੇ ਸੀ, ਉਸਨੇ ਇੱਕ ਰਿਪੋਰਟ ਜਾਰੀ ਕਰੀ ਸੀ ਕਿ ਕੈਨੇਡਾ ਦੀ ਗੌਰਮੈਂਟ ਨੇ ਇੰਡੀਅਨ ਗੌਰਮੈਂਟ ਨੂੰ ਇੱਕ ਦਸਤਾਵੇਜ਼ ਭੇਜੇ ਨੇ, ਜਿਸ ਵਿੱਚ ਇੰਡੀਅਨ ਕੁੜੀਆਂ ਦੇ 1500 ਪਲੱਸ ਅਬੋਰਸ਼ਨ ਹਰ ਵੀਕ ਹੋ ਰਹੇ ਨੇ, ਜੋ ਇੱਕ ਬਹੁਤ ਹੀ ਦੁਖਦਾਈ ਖਬਰ ਆ। ਸੋ ਹੁਣ ਇਹਦਾ ਕਾਰਨ ਕੀ ਆ? ਹੁਣ ਜੋ ਅੱਜ ਤੋਂ ਭਰਾਵੋ 20-25 ਸਾਲ ਪਹਿਲਾਂ ਕੈਨੇਡਾ ਅਮਰੀਕਾ ਦੀ ਲਾਈਫ ਸੀ, ਉਹ ਕੈਨੇਡਾ ਅਮਰੀਕਾ ਦੀ ਜ਼ਿੰਦਗੀ ਹੁਣ ਉਸ ਤਰ੍ਹਾਂ ਦੀ ਨਹੀਂ ਆ। ਤੇ ਅੱਜ ਤੱਕ ਤੁਸੀਂ ਕਈ ਗੱਲਾਂ ਤੋਂ ਅਣਜਾਣ ਹੋ। ਅਸੀਂ ਇੱਥੋਂ ਆਪਣਾ ਬੱਚਾ 25-27 ਲੱਖ ਰੁਪਈਆ ਲਾ ਕੇ ਜਾਂ 18-20 ਲੱਖ ਰੁਪਈਆ ਲਾ ਕੇ ਕੈਨੇਡਾ ਤਾਂ ਭੇਜ ਦਿੰਦੇ ਹਾਂ, ਪਰ ਉਸ ਤੋਂ ਬਾਅਦ ਸਾਡੀਆਂ ਉਮੀਦਾਂ ਕੀ ਹੁੰਦੀਆਂ? ਪਹਿਲੀਆਂ ਉਮੀਦਾਂ ਇਹ ਹੁੰਦੀਆਂ ਨੇ ਕਿ ਅਸੀਂ ਭਾਈ ਤੈਨੂੰ ਇੰਨੇ ਪੈਸੇ ਲਾ ਕੇ ਕੈਨੇਡਾ ਅਮਰੀਕਾ ਭੇਜਿਆ ਤੇ ਹੁਣ ਤੂੰ ਸਾਨੂੰ ਉਹ ਪੈਸੇ ਮੋੜ। ਹੁਣ ਉੱਥੇ ਜੋ ਕੈਨੇਡਾ ਦੇ ਖਰਚੇ ਨੇ ਇੰਨੇ ਕੁ ਵੱਧ ਚੁੱਕੇ ਨੇ ਕਿ ਇੱਕ ਵਿਦਿਆਰਥੀ ਲਈ ਉਹ ਖਰਚਿਆਂ ਨੂੰ ਕੱਢਣਾ ਬੜਾ ਮੁਸ਼ਕਲ ਹੋ ਗਿਆ ਤੇ ਜਦੋਂ ਖਰਚੇ ਨਹੀਂ ਨਿਕਲਦੇ ਤਾਂ ਉਹ ਫਿਰ ਉਹ ਗਲਤ ਸਟੈਪ ਚੁੱਕਦਾ। ਸੋ ਗਲਤ ਸਟੈਪ ਜਾਂ ਗਲਤ ਰਸਤੇ ਤੇ ਪੈ ਜਾਂਦਾ, ਜਿਸ ਦੇ ਕਾਰਨ ਉਹ ਆਪਣੀ ਜ਼ਿੰਦਗੀ ਖਰਾਬ ਕਰ ਲੈਂਦਾ। ਤੇ ਚਲੋ ਇੱਕ ਮੁੰਡੇ ਲਈ ਤਾਂ ਫਿਰ ਵੀ ਔਖਾ ਸੌਖਾ ਮੁੰਡਾ ਆਪਣੀ ਲਾਈਫ ਕੱਢ ਲੈਂਦਾ, ਪਰ ਜੋ ਅਸੀਂ ਆਪਣੀਆਂ ਧੀਆਂ ਭੈਣਾਂ ਕੈਨੇਡਾ ਅਮਰੀਕਾ ਭੇਜ ਰਹੇ ਹਾਂ, ਉਹ ਅਸੀਂ ਕਿਸ ਬੇਸ ਤੇ ਭੇਜ ਰਹੇ ਹਾਂ?
ਇੱਥੇ ਜਦੋਂ ਅਸੀਂ ਆਪਣੀ ਕੋਈ ਧੀ ਜਾਂ ਧੀ ਪੁੱਤ ਨੂੰ ਜਾਂ ਕਿਸੇ ਧੀ ਨੂੰ ਕਾਲਜ ਲਾਉਂਦੇ ਹਾਂ, ਉਹ ਬੱਸ ਵਿੱਚ ਜਾਂਦੀ ਹੈ, ਤਾਂ ਅਸੀਂ ਉੱਥੇ ਪਿੱਛਾ ਕਰਦੇ ਹਾਂ ਕਿ ਸਾਡੀ ਧੀ ਨੂੰ ਕੋਈ ਛੇੜ ਤਾਂ ਨਹੀਂ ਰਿਹਾ ਜਾਂ ਗਲਤ ਹਰਕਤ ਤਾਂ ਨਹੀਂ ਕਰ ਰਿਹਾ ਜਾਂ ਕੋਈ ਇੱਦਾਂ ਦਾ ਅਨਸਰ, ਗਲਤ ਅਨਸਰ ਉਸ ਨੂੰ ਤੰਗ ਕਰਦਾ ਜਾਂ ਤੰਗ ਪਰੇਸ਼ਾਨ ਕਰਦਾ। ਇਹ ਚੀਜ਼ਾਂ ਨੂੰ ਅਸੀਂ ਗੌਲਦੇ ਹਾਂ। ਪਰ ਤੁਸੀਂ 12ਵੀਂ ਪਾਸ ਕਰਵਾ ਕੇ ਧੀਆਂ ਨੂੰ, ਸਾਡੀਆਂ ਧੀਆਂ ਨੂੰ 12 ਪਾਸ ਕਰਾ ਕੇ ਕੈਨੇਡਾ ਭੇਜ ਰਹੇ ਹੋ, ਤਾਂ ਉੱਥੇ ਤੁਸੀਂ ਕਿਸ ਦੇ ਆਸਰੇ ਭੇਜ ਰਹੇ ਹੋ? ਉੱਥੇ ਕੋਈ ਰਿਸ਼ਤੇਦਾਰ ਨਹੀਂ ਤੁਹਾਨੂੰ ਪੁੱਛਦਾ, ਕੋਈ ਰਿਸ਼ਤੇਦਾਰ ਤੁਹਾਡੀ ਮਦਦ ਨਹੀਂ ਕਰੇਗਾ, ਕਿਉਂਕਿ ਉਹਦੇ ਲਈ ਆਪਣੇ ਖਰਚੇ ਵੀ ਬਹੁਤ ਵੱਡੇ ਨੇ। ਸੋ ਅੱਜ ਦੇ ਸਮੇਂ ਦੇ ਵਿੱਚ ਇੱਕ ਰਿਸ਼ਤੇਦਾਰ ਨੂੰ ਆਪਣਾ ਰਿਸ਼ਤੇਦਾਰ ਵੀ ਰੱਖਣਾ ਬੜਾ ਮੁਸ਼ਕਲ ਹੋ ਗਿਆ, ਕਿਉਂਕਿ ਕੈਨੇਡਾ ਦੇ ਵਿੱਚ ਮਹਿੰਗਾਈ ਦੀ ਮਾਰ ਇੰਨੀ ਕੁ ਵੱਧ ਗਈ ਆ ਤੇ ਲੋਕ ਪਾਰਕਾਂ ਤੇ ਸੜਕਾਂ ਤੇ ਜਿਵੇਂ ਝੁੱਗੀਆਂ ਪਾਈਆਂ ਹੁੰਦੀਆਂ ਨਾ, ਇੱਦਾਂ ਟੈਂਟ ਲਾਈ ਬੈਠੇ ਨੇ। ਸੋ ਇਹ ਕੈਨੇਡਾ ਦੀ ਲਾਈਫ ਆ ਜਿਸ ਤੋਂ ਤੁਸੀਂ ਅਣਜਾਣ ਹੋ ਤੇ ਕੈਨੇਡਾ ਦਾ ਕਾਲਾ ਸੱਚ ਹੈ ਜੋ ਤੁਹਾਨੂੰ ਜਾਣਨਾ ਬਹੁਤ ਜ਼ਰੂਰੀ ਆ। ਹੁਣ ਅਸੀਂ ਕਹਿੰਦੇ ਆ ਬਈ ਸਾਡੇ ਸਮਾਜ ਜਾਂ ਸਾਡੇ ਕੈਨੇਡਾ 'ਚ ਅਸੀਂ ਧੀ ਪੁੱਤ ਭੇਜੇ ਨੇ, ਉਹਨਾਂ ਦੇ ਬੱਚਿਆਂ ਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਆ। ਜ਼ਿਆਦਾਤਰ ਮੌਤਾਂ ਹਾਰਟ ਅਟੈਕ ਉਹ ਕਿਉਂ ਹੋ ਰਹੀਆਂ? ਕਿਉਂ ਨਹੀਂ ਉਹਨਾਂ ਦੇ ਉੱਪਰ ਮੈਂਟਲੀ ਟੌਰਚਰ ਜਾਂ ਮੈਂਟਲੀ ਅਪਸੈਟ ਹੋ ਰਹੇ ਨੇ, ਕਿਉਂਕਿ ਉਹਨਾਂ ਨੂੰ ਪਿੱਛੇ ਦੀਂਹਦਾ, ਪਿੱਛੋਂ ਘਰ ਦੇ ਫੋਨ ਕਰਦੇ ਨੇ, ਭਾਈ ਅਸੀਂ ਲਿਮਟਾਂ ਚੱਕ ਕੇ ਜਾਂ ਇੰਨਾ ਕਰਜ਼ਾ ਲੈ ਕੇ ਤੈਨੂੰ ਕੈਨੇਡਾ ਅਮਰੀਕਾ ਭੇਜਿਆ, ਤੂੰ ਸਾਨੂੰ ਉਹ ਪੈਸੇ ਭੇਜ। ਹੁਣ ਉਹ ਬੱਚਾ ਪੈਸੇ ਕਿੱਥੋਂ ਭੇਜੂਗਾ? ਪਹਿਲੀ ਗੱਲ, ਉਸਦਾ ਜੋ ਰਹਿਣ ਦਾ ਖਰਚਾ ਉਹ ਬਹੁਤ ਜ਼ਿਆਦਾ ਆ, ਜੋ ਉਸਦਾ ਖਾਣ ਪੀਣ ਦਾ ਖਰਚਾ ਉਹ ਵੀ ਜ਼ਿਆਦਾ ਆ, ਕਿਉਂਕਿ ਉੱਥੇ ਮਹਿੰਗਾਈ ਦੀ ਮਾਰ ਨੇ ਉਹਨਾਂ ਨੂੰ ਕੱਸ ਲਿਆ, ਇੱਕ ਕਿਸਮ ਦਾ ਉਹਨਾਂ ਨੂੰ ਟਾਈਟ ਕਰ ਰੱਖਿਆ। ਫਿਰ ਉਹਨਾਂ ਨੇ ਆਪਣੇ ਪੜ੍ਹਾਈ ਦੇ ਖਰਚੇ ਵੀ ਕੱਢਣੇ, ਆਪਣੇ ਕੱਪੜੇ ਲੀੜੇ ਦੇ ਖਰਚੇ ਵੀ ਕੱਢਣੇ ਨੇ, ਕਿਰਾਇਆ ਵੀ ਕੱਢਣਾ। ਹੁਣ ਉੱਥੇ ਉਹਨਾਂ ਨੂੰ ਆਪਣਾ ਖਰਚਾ ਕਰਨਾ ਵੀ ਬੜਾ ਮੁਸ਼ਕਲ ਹੋ ਗਿਆ। ਸਭ ਤੋਂ ਪਹਿਲਾਂ ਤੁਸੀਂ ਇੱਕ ਗੱਲ ਯਾਦ ਰੱਖ ਲਓ ਜਾਂ ਲੜ ਬੰਨ੍ਹ ਲਓ, ਜਿਸ ਦਿਨ ਤੁਸੀਂ ਆਪਣਾ ਧੀ ਪੁੱਤ ਇੱਥੋਂ ਜਹਾਜ਼ੇ ਚੜ੍ਹਾ ਤਾ, ਤੁਸੀਂ ਸਮਝ ਲਓ ਅਸੀਂ ਆਪਣੇ ਬੱਚੇ ਦੇ ਫੁੱਲ ਪਾ ਦਿੱਤੇ ਨੇ ਤੇ ਉਹ ਬੱਚਾ ਸਾਡੇ ਲਈ ਮਰ ਚੁੱਕਿਆ। ਕਿਉਂਕਿ ਉਹ ਬੱਚਾ ਅਗਰ ਸੈੱਟ ਵੀ ਹੋਇਆ, ਅਗਰ ਸੈੱਟ ਹੋ ਜਾਂਦਾ, ਆਊਗਾ ਵੀ, ਤਾਂ ਉਹ ਤੁਹਾਡੇ ਕੋਲ ਸਿਰਫ 2 ਜਾਂ 3 ਮਹੀਨੇ ਦੀ ਛੁੱਟੀ ਆਊਗਾ, ਇਸ ਤੋਂ ਜ਼ਿਆਦਾ ਤੁਹਾਡੇ ਕੋਲ ਨਹੀਂ ਰਹਿ ਸਕਦਾ। ਉਸ ਤੇ ਜੋ ਅਗਲੀ ਪੀੜ੍ਹੀ ਨੇ ਉਸ ਤੋਂ ਆਉਣਾ ਜਾਂ ਅਗਲੀ ਪੀੜ੍ਹੀ ਅਖਤਿਆਰ ਹੋਣੀ ਆ, ਉਹ ਵੀ ਤੁਹਾਡੀ ਨਹੀਂ ਰਹਿਣੀ। ਇਹ ਵੀ ਇੱਕ ਕਾਲਾ ਸੱਚ, ਉਹ ਪੀੜ੍ਹੀ ਤੁਹਾਡੀ ਨਹੀਂ ਰਹਿਣੀ, ਕਿਉਂਕਿ ਉੱਧਰ ਜੋ ਗੋਰਿਆਂ ਦੇ ਕਾਨੂੰਨ ਨੇ, ਜਦੋਂ ਕੋਈ ਉੱਧਰ ਬੱਚਾ ਜਨਮ ਲੈਂਦਾ ਤਾਂ ਉਸਦੇ ਜਨਮ ਸਰਟੀਫਿਕੇਟ ਤੇ ਉਸਦਾ ਪਿਓ ਦਾ ਨਾਮ ਨਹੀਂ ਲਿਖਿਆ ਜਾਂਦਾ, ਉਸਦੇ ਸਿਰਫ ਬੱਚੇ ਦਾ ਨਾਮ ਲਿਖਿਆ ਜਾਂਦਾ ਤੇ ਕੈਨੇਡਾ ਦੀ ਗੌਰਮੈਂਟ ਦਾ ਨਾਮ ਲਿਖਿਆ ਜਾਂਦਾ ਕਿ ਬੱਚਾ ਭਾਈ ਸਾਡੇ ਇੱਥੇ ਜੰਮਪਲ ਆ। ਸੋ ਅੱਜ ਦੇ ਸਮੇਂ ਦੇ ਵਿੱਚ ਜੋ ਕੁਝ ਹੋ ਰਿਹਾ, ਸਾਡੀਆਂ ਧੀਆਂ ਭੈਣਾਂ ਵੀ ਉੱਥੇ ਜਾ ਕੇ ਉਹਨਾਂ ਨੂੰ ਜਦੋਂ ਕਿਤੇ ਕੰਮ ਲੱਗਦੀਆਂ ਨੇ ਤਾਂ ਉੱਥੇ ਵੀ ਜੋ ਅੱਜ ਕੱਲ੍ਹ ਦਾ ਸਾਡਾ ਇੱਥੇ ਦਾ ਇੰਡੀਆ ਦਾ ਸਿਸਟਮ ਆ ਜਾਂ ਉੱਥੇ ਦੇ ਹਿਸਾਬ ਨਾਲ, ਇੰਡੀਆ ਦੇ ਸਿਸਟਮ ਦੇ ਹਿਸਾਬ ਨਾਲ ਉੱਥੇ ਦਾ ਸਿਸਟਮ ਵੀ ਬੜਾ ਗੰਦਾ ਹੋ ਚੁੱਕਿਆ। ਇੱਕ ਕੁੜੀ ਲਈ ਕਿਤੇ ਕੰਮ ਕਰਨਾ ਜਾਂ ਕਿਤੇ ਫਰਮ 'ਚ ਕੰਮ ਕਰਨਾ ਬਈ ਬੜਾ ਔਖਾ ਹੋ ਗਿਆ। ਅਗਰ ਤਾਂ ਕੁੜੀ ਕੰਪਰੋਮਾਈਜ਼ ਕਰਦੀ ਹੈ ਤਾਂ ਕੁੜੀ ਲਈ ਸਹੀ ਆ, ਅਗਰ ਕੋਈ ਕੁੜੀ ਕੰਪਰੋਮਾਈਜ਼ ਨਹੀਂ ਕਰਦੀ ਤਾਂ ਉਸ ਲਈ ਤਾਂ ਲਾਈਫ ਬੜੀ ਗੰਦੀ ਆ।
ਤੇ ਇਹ ਸਿਸਟਮ ਵੀਰੋ ਇਹ ਚੱਲ ਰਹੇ ਨੇ ਉੱਥੇ ਜੋ ਮੌਜੂਦਾ ਸਮੇਂ ਦੇ ਵਿੱਚ ਹੋ ਰਹੇ ਨੇ। ਤੇ ਇਹਨਾਂ ਚੀਜ਼ਾਂ ਬਾਰੇ ਤੁਹਾਨੂੰ ਜਾਣ ਲੈਣਾ ਬੜਾ ਜ਼ਰੂਰੀ ਆ ਕਿ ਅਸੀਂ ਜੋ ਆਪਣਾ ਧੀ ਪੁੱਤ ਭੇਜਿਆ ਉਹ ਕਿੱਦਾਂ ਰਹਿ ਰਿਹਾ। ਇਹ ਹੁਣ ਅਸੀਂ ਦੇਖੋ ਦੇਖ ਤਾਂ ਭੇਜੀ ਜਾਂਦੇ ਹਾਂ। ਕੈਨੇਡਾ ਦੇ ਲੋਕਾਂ ਦੇ ਅੱਜ ਦੇ ਸਮੇਂ ਦੇ ਤੁਸੀਂ ਬਿਆਨ ਲੈ ਕੇ ਦੇਖੋ, ਉਹ ਕਹਿ ਰਹੇ ਨੇ ਸਾਡੇ ਕੰਨੀਓਂ ਤੁਹਾਡਾ ਦੇਸ਼ ਹੀ ਬਹੁਤ ਵਧੀਆ, ਇੰਡੀਆ ਬਹੁਤ ਵਧੀਆ, ਕਿਉਂਕਿ ਇੱਥੇ ਅਗਰ ਤੁਹਾਨੂੰ ਰੋਟੀ ਨਹੀਂ ਮਿਲੂਗੀ ਤਾਂ ਤੁਸੀਂ ਗੁਰਦੁਆਰੇ ਰੋਟੀ ਖਾ ਲਓਗੇ, ਪਰ ਉੱਥੇ ਤੁਹਾਨੂੰ ਵੀਰੋ ਕੰਮ ਕਰੋਗੇ ਤਾਂ ਰੋਟੀ ਮਿਲੂ। ਅੱਜ ਦੇ ਸਮੇਂ 'ਚ ਉੱਥੇ ਕੰਮ ਵੀ ਬੜਾ ਮੁਸ਼ਕਲ ਹੋ ਗਿਆ, ਕੰਮ ਵੀ ਮਿਲ ਨਹੀਂ ਰਿਹਾ। ਸੋ ਕੰਮ ਨਹੀਂ ਮਿਲ ਰਿਹਾ ਤਾਂ ਪੈਸਾ ਕਿੱਥੋਂ ਆਊ? ਪੈਸਾ ਨਹੀਂ ਆਇਆ ਤਾਂ ਤੁਹਾਡਾ ਰਹਿਣ ਬਸੇਰਾ ਕਿੱਦਾਂ ਹੋਊਗਾ ਤੇ ਤੁਸੀਂ ਆਪਣਾ ਸਮਾਂ ਕਿਵੇਂ ਬਤੀਤ ਕਰੋਗੇ? ਸੋ ਇਹ ਗੱਲਾਂ ਬਹੁਤ ਸੋਚਣੇ ਵਾਲੀਆਂ ਨੇ। ਅਸੀਂ ਦੇਖੋ ਦੇਖ ਤਾਂ ਜਹਾਜ਼ ਚੜ੍ਹ ਗਿਆ, ਸਾਡਾ ਮੁੰਡਾ ਜਹਾਜ਼ ਚੜ੍ਹ ਗਿਆ, ਇੱਥੇ ਟੈਂਟ ਲਵਾ ਲੈਂਦੇ ਹਾਂ, ਅਖੰਡ ਪਾਠ ਕਰਦੇ ਹਾਂ। ਭਰਾਵੋ, ਅਗਰ ਤੁਸੀਂ ਇੱਥੋਂ ਬੱਚਾ ਸਮਝ ਲਓ, ਇੱਥੋਂ ਤੁਸੀਂ ਜਦੋਂ ਅਖੰਡ ਪਾਠ ਕਰਾ ਕੇ ਆਪਦਾ ਬੱਚਾ ਤੋਰਿਆ ਤਾਂ ਸਮਝ ਲਓ ਤੁਸੀਂ ਆਪਦੇ ਬੱਚੇ ਦਾ ਭੋਗ ਪਾ ਕੇ ਆਪਦਾ ਬੱਚਾ ਕੈਨੇਡਾ ਅਮਰੀਕਾ ਤੋਰ ਰਹੇ ਹੋ। ਕਈ ਲੋਕਾਂ ਨੂੰ ਮੇਰੀ ਇਹ ਗੱਲ ਦਾ ਗੁੱਸਾ ਲੱਗੂਗਾ, ਪਰ ਇਹ ਗੱਲ ਆਪਦੇ ਮਨ ਤੇ ਇੱਥੇ ਦਿਲ ਤੇ ਹੱਥ ਰੱਖ ਕੇ ਸੋਚਿਓ, ਇਹ ਗੱਲ ਸੱਚੀ ਆ ਤੇ ਤੁਹਾਨੂੰ ਕਿਸੇ ਹੱਦ ਤੱਕ ਇਹ ਗੱਲ ਦਿਲ ਤੇ ਸੱਟ ਜ਼ਰੂਰ ਮਾਰੂਗੀ, ਪਰ ਇਹ ਗੱਲ ਸੋਚਣੇ ਵਾਲੀ ਆ ਤੇ ਸਮਝਣੇ ਵਾਲੀ ਆ। ਹੁਣ ਸਾਡੀਆਂ ਧੀਆਂ ਨਾਲ ਉੱਥੇ ਕੀ ਹੋ ਰਿਹਾ? ਹੁਣ ਇੱਥੋਂ ਤੁਸੀਂ ਕੈਨੇਡਾ ਦੀ ਗੌਰਮੈਂਟ ਦੇ ਬਿਆਨ ਸੁਣ ਕੇ ਦੇਖੋ, ਏਅਰਪੋਰਟ ਤੇ ਜਦੋਂ ਕੁੜੀਆਂ ਉਤਰਦੀਆਂ ਨੇ, ਇੱਥੋਂ ਵਿਆਹ ਕਰਾ ਕੇ ਜਾਂਦੀਆਂ, ਉੱਥੇ ਉਤਰਦੀਆਂ ਨੇ, ਤਾਂ ਏਅਰਪੋਰਟ ਦੇ ਡਸਟਬੀਨਾਂ 'ਚ ਤੁਹਾਨੂੰ ਕੁੜੀਆਂ ਦੇ ਲਾਹੇ ਹੋਏ ਚੂੜੇ ਮਿਲਣਗੇ, ਜੋ ਉੱਥੇ ਡਸਟਬੀਨਾਂ 'ਚ ਪਏ ਨੇ। ਇਹ ਗੱਲਾਂ ਤੁਸੀਂ ਜੇ ਮੇਰੇ ਗੱਲਾਂ ਨਾਲ ਕਿਸੇ ਤੱਥ ਨਾਲ ਸਹਿਮਤ ਨਹੀਂ, ਤੁਸੀਂ ਉੱਥੇ ਆਪਦੇ ਕਿਸੇ ਵੀ ਮਿੱਤਰ ਸੱਜਣ ਨੂੰ ਕਹਿ ਕੇ ਦੇਖ ਸਕਦੇ ਹੋ। ਇੱਥੋਂ ਕੁੜੀ ਅਸੀਂ ਕੈਨੇਡਾ ਤੋਂ, ਕੈਨੇਡਾ ਇੱਥੋਂ ਅਸੀਂ ਵਿਆਹ ਕਰਕੇ ਤੋਰਦੇ ਹਾਂ ਸਾਡੇ ਬੱਚੇ ਨੂੰ ਕਿ ਸਾਡੇ ਬੱਚੇ ਨੂੰ ਬੁਲਾਊਗੀ, ਤੇ ਫਿਰ ਮੁੜ ਕੇ ਕੀ ਹੁੰਦਾ? ਧੋਖਾ ਹੋ ਜਾਂਦਾ। ਫਿਰ ਅਸੀਂ ਲੱਭਦੇ ਹਾਂ, ਕੋਈ ਪੱਤਰਕਾਰ ਲੱਭਦੇ ਹਾਂ, ਕੋਈ ਪੁਲਿਸ ਰਿਪੋਰਟਾਂ ਦਿੰਦੇ ਹਾਂ। ਕਿਉਂ ਦਿੰਦੇ ਹਾਂ? ਅਗਰ ਤੁਸੀਂ ਇੱਦਾਂ ਦੀ ਲਾਈਫ ਹੀ ਦੇਖਣੀ ਸੀ ਤਾਂ ਬੱਚੇ ਲਈ ਜੇ ਅਗਰ ਤੁਸੀਂ ਇੰਨਾ ਹੀ ਖਰਚਾ ਕਰਕੇ ਆਪਣਾ ਬੱਚਾ ਕੈਨੇਡਾ ਅਮਰੀਕਾ ਭੇਜਦੇ ਹੋ ਤਾਂ ਉਸ ਨੂੰ ਉਨੇ ਖਰਚਾ ਕਰਕੇ ਇੱਥੇ ਕੋਈ ਕੰਮ ਕਾਰ ਸੈਟਲ ਕਰ ਦਿਓ, ਕਮ ਸੇ ਕਮ ਤੁਹਾਡੀ ਪੀੜ੍ਹੀ ਤਾਂ ਤੁਰਦੀ ਰਹੇਗੀ, ਤੁਹਾਡੇ ਦਾਦੇ ਪੜਦਾਦੇ ਦਾ ਨਾਮ ਤਾਂ ਰਹੇਗਾ। ਉੱਥੇ ਜਾ ਕੇ ਵੀਰੋ ਤੁਹਾਡੀ ਸਿਰਫ ਇੱਕ ਪਹਿਚਾਣ ਖਤਮ ਹੋ ਜਾਂਦੀ ਆ ਕਿ ਫਲਾਨਾ ਸਿੰਘ ਦਾ ਲੜਕਾ ਸੀ, ਉਸ ਤੋਂ ਬਾਅਦ ਫਲਾਨਾ ਸਿੰਘ ਦਾ ਲੜਕਾ ਕੌਣ ਸੀ, ਉਹ ਤੁਹਾਨੂੰ ਕੋਈ ਯਾਦ ਨਹੀਂ ਕਰੇਗਾ। ਸੋ ਇਹ ਵੀ ਤੱਥ ਨੇ। ਤੇ ਦੂਜੇ ਤੱਥ ਦਾ ਇਹ ਆ ਕਿ ਜੋ ਸਾਡੀਆਂ ਧੀ, ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਲੱਗਦਾ ਕਿ ਅਸੀਂ ਆਪਣੀਆਂ ਧੀਆਂ ਭੈਣਾਂ ਦੇ ਵੀ ਸੌਦੇ ਕਰਨ ਲੱਗ ਗਏ, ਧੀਆਂ ਪੁੱਤਾਂ ਦੇ ਸੌਦੇ ਕਰਨ ਲੱਗ ਗਏ। ਹੁਣ ਕੁੜੀ ਵਾਲੇ ਕੀ ਕਰਦੇ ਨੇ? ਕੁੜੀ ਪਲੱਸ 2 ਪੜ੍ਹਦੀ ਆ, ਪਲੱਸ 2 ਤੋਂ ਬਾਅਦ ਕੁੜੀ ਨੂੰ ਆਈਲੈਟਸ ਕਰਾ ਦਿਓ, ਆਈਲੈਟਸ ਕਰਾ ਕੇ ਮੁੰਡਾ ਲੱਭੋ ਜੀ ਜੋ ਖਰਚਾ ਕਰੂ। ਹੁਣ ਕੁੜੀ ਦੇ ਦਿਲ ਦਾ ਕਿਸੇ ਨੇ ਹਾਲ ਨਹੀਂ ਸਮਝਿਆ।
ਤੇ ਕੁੜੀ ਦੇ ਦਿਲ ਵਿੱਚ ਕੀ ਆ, ਉਹ ਵੀ ਕਿਸੇ ਨੇ ਨਹੀਂ ਸਮਝਿਆ। ਪਰ ਦਿਲ ਵਿੱਚ ਉਦੋਂ ਸਮਝ ਆਉਂਦੀ ਹੈ ਜਦੋਂ ਬਾਹਰ ਜਾ ਕੇ ਤੁਸੀਂ ਦੇਖਦੇ ਹੋ ਕਿ ਸਾਡੇ ਧੀਆਂ ਪੁੱਤਾਂ ਨਾਲ ਧੋਖੇ ਹੋ ਰਹੇ, ਕਿਤੇ ਮੁੰਡਾ ਧੋਖਾ ਦੇ ਰਿਹਾ, ਕਿਤੇ ਕੁੜੀ ਧੋਖਾ ਦੇ ਰਹੀ ਹੈ। ਸੋ ਪਿਛਲੇ ਦਿਨਾਂ ਦੀ ਕੁਛ ਗੱਲ ਆ ਕਿ ਮੇਰੇ ਏਰੀਏ ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਆ, ਉਹਨਾਂ ਨਾਲ ਵੀ 28 ਲੱਖ ਦੀ ਠੱਗੀ ਵੱਜੀ ਆ। ਤੇ ਬਾਕੀ ਇਹ ਸਮਝੌਤੇ ਨੇ, ਇਹ ਸਮਝੌਤੇ ਨੇ, ਅਸੀਂ ਇਹ ਸੌਦੇ ਕਰਦੇ ਹਾਂ ਆਪਣੇ ਧੀਆਂ ਪੁੱਤਾਂ ਦੇ। ਇਹ ਗੱਲ ਸਾਨੂੰ ਸਮਝਣੀ ਪਊਗੀ ਕਿ ਅਸੀਂ ਇੱਕ ਪੰਡ ਭਰਦੇ ਹਾਂ ਤੇ ਦੂਜੀ ਪੰਡ ਖੋਲ੍ਹਣ ਲਈ ਦੇਖਦੇ ਹਾਂ। ਪਰ ਜਿਸ ਤਰ੍ਹਾਂ ਦਾ ਤੁਸੀਂ ਹੁਣ ਸਮਾਂ ਦੇਖ ਰਹੇ ਹੋ ਕੈਨੇਡਾ ਅਮਰੀਕਾ ਦਾ, ਉਹ ਜ਼ਿੰਦਗੀ ਵੀਰੋ ਬੜੀ ਮੁਸ਼ਕਲ ਆ ਕੈਨੇਡਾ ਅਮਰੀਕਾ ਦੀ। ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਆਪਣੇ ਮੱਥੇ ਤੇ ਹੱਥ ਮਾਰ ਕੇ ਰੋਣਾ ਪਵੇਗਾ, ਜਦੋਂ ਤੁਹਾਡੀਆਂ ਨਸਲਾਂ ਤੇ ਤੁਹਾਡੀਆਂ ਪੀੜ੍ਹੀਆਂ ਖਤਮ ਹੁੰਦੀਆਂ ਤੁਹਾਨੂੰ ਅੱਖੀਂ ਦਿਖਣਗੀਆਂ। ਪਿੱਛੇ ਮਾਪੇ ਰੁਲਦੇ ਨੇ, ਉੱਧਰ ਜਾ ਕੇ ਬੱਚੇ ਜੋ ਕੈਨੇਡਾ ਦੇ ਹੋ ਕੇ ਰਹਿ ਜਾਂਦੇ ਨੇ, ਸਿਰਫ ਇੱਕ ਮਿੱਠੀ ਜੇਲ੍ਹ ਆ, ਹੋਰ ਕੁਛ ਨਹੀਂ। ਜਾਂ ਰੀਸੋ ਰੀਸ ਆ ਜਾਂ ਦੇਖੋ ਦੇਖ ਆ ਕਿ ਭਾਈ ਸਾਡਾ ਬੱਚਾ ਕੈਨੇਡਾ ਗਿਆ ਤੇ ਤੁਹਾਡਾ ਬੱਚਾ ਕੈਨੇਡਾ ਗਿਆ, ਅਸੀਂ ਵੀ ਤੋਰਾਂਗੇ, ਚਾਹੇ ਅਸੀਂ ਆਪਦਾ ਘਰ-ਬਾਰ ਵੇਚ ਕੇ ਤੋਰੀਏ, ਜ਼ਮੀਨ ਵੇਚ ਕੇ ਤੋਰੀਏ ਜਾਂ ਕਰਜ਼ੇ ਲੈ ਕੇ ਤੋਰੀਏ, ਪਰ ਅਸੀਂ ਆਪਣਾ ਬੱਚਾ ਕੈਨੇਡਾ ਜ਼ਰੂਰ ਤੋਰਨਾ। ਇਹ ਵੀ ਇੱਕ ਦੇਖੋ ਦੇਖ ਗੱਲਾਂ ਨੇ ਜੋ ਅੱਜ ਸਾਡੇ ਸਮਾਜ ਵਿੱਚ ਹੋ ਰਹੀਆਂ ਨੇ, ਪਰ ਸਾਨੂੰ ਸੁਚੇਤ ਹੋਣ ਦੀ ਲੋੜ ਆ। ਤੁਸੀਂ ਟੀਵੀ ਤੇ ਜਾਂ YouTube ਚੈਨਲਾਂ ਤੇ ਤੁਸੀਂ ਦੇਖੋ, ਮੈਂ ਕਹਿੰਦਾ ਤੁਸੀਂ ਮੇਰੀ ਗੱਲ ਨਾ ਮੰਨੋ ਤਾਂ ਦੇਖੋ, ਤੁਸੀਂ ਲਾਈਵ ਦੇਖੋ ਕਿ ਕੈਨੇਡਾ ਵਿੱਚ ਹੋ ਕੀ ਰਿਹਾ। ਪਾਰਕਾਂ ਵਿੱਚ ਟੈਂਟ ਲੱਗੇ ਹੋਏ ਨੇ, ਤੰਬੂ ਲੱਗੇ ਹੋਏ ਨੇ। ਉੱਥੇ ਹੁਣ ਬੱਚੇ ਕਿੱਦਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ, ਇਹ ਤੁਸੀਂ ਆਪ ਦੇਖੋ। ਇੰਨੇ ਮਾਈਨਸ ਟੈਂਪਰੇਚਰ ਦੇ ਵਿੱਚ ਜਿੱਥੇ ਬਰਫ਼ ਪੈਂਦੀ ਹੈ, ਉੱਥੇ ਤੰਬੂ ਲਾ ਕੇ ਰਾਤ ਕੱਢਣੀ ਕਿੰਨੀ ਮੁਸ਼ਕਲ ਹੋਊਗੀ, ਇਹ ਵੀ ਤੁਸੀਂ ਸੋਚੋ। ਰੋਡਾਂ ਦੇ ਉੱਪਰ ਝੁੱਗੀਆਂ, ਟੈਂਟ, ਜਿੱਦਾਂ ਸਾਡੇ ਉਰੇ ਝੁੱਗੀਆਂ ਲਾ, ਗੱਡੀਆਂ ਵਾਲੇ ਝੁੱਗੀਆਂ ਲਾ ਲੈਂਦੇ ਨੇ, ਉੱਦਾਂ ਉੱਥੇ ਝੁੱਗੀਆਂ ਲੱਗੀਆਂ ਹੋਈਆਂ ਕੈਨੇਡਾ 'ਚ ਵੀ, ਟੈਂਟ ਲੱਗੇ ਹੋਏ। ਉਹ ਚਲੋ ਇੱਕ ਅੱਜ ਦੇ ਸਮੇਂ ਇੰਗਲਿਸ਼ ਰੂਪ ਹੋ ਗਿਆ, ਟੈਂਟ ਲੱਗੇ ਹੋਏ ਨੇ। ਉਹ ਤੁਸੀਂ ਦੇਖ ਸਕਦੇ ਹੋ ਕਿ ਕੈਨੇਡਾ ਦੀ ਜ਼ਿੰਦਗੀ ਕੀ ਆ। ਪਰ ਕੋਸ਼ਿਸ਼ ਕਰੋ, ਅਗਰ ਤੁਸੀਂ ਇੰਨਾ ਖਰਚਾ ਹੀ ਕਰਨਾ, ਆਪਣੇ ਧੀਆਂ ਪੁੱਤ ਇੱਦਾਂ ਭੇਜਣੇ ਆ, ਤਾਂ ਸਿਰਫ ਉਹਨੂੰ ਇਸ ਤਰ੍ਹਾਂ ਇੱਥੇ ਹੀ ਉਹ ਕੰਮ ਤੋਰ ਕੇ ਦੇ ਦਿਓ ਕਿ ਉਹ ਉਨੇ ਪੈਸਿਆਂ ਦੇ ਵਿੱਚ ਆਪਣੀ ਜ਼ਿੰਦਗੀ ਉਰੇ ਵਧੀਆ ਜੀ ਸਕਦਾ। ਸਾਡੇ ਪੰਜਾਬ ਦੇ ਵਿੱਚ, ਸਾਡੇ ਇੰਡੀਆ ਦੇ ਵਿੱਚ ਕੰਮ ਦੀ ਕਮੀ, ਸਿਰਫ ਵਿਹਲੜਪਣਾ ਜ਼ਿਆਦਾ। ਅਗਰ ਸਾਡੇ ਸਿਸਟਮ ਇੰਨਾ ਜ਼ਿਆਦਾ ਵਧੀਆ, ਤਾਂ ਅਸੀਂ ਕੈਨੇਡਾ ਅਮਰੀਕਾ ਦੇ ਵਰਗੇ ਮੁਲਕਾਂ ਨੂੰ ਇੱਥੇ ਉਹਨਾਂ ਦੇ ਪੈਸੇ ਬਦਲਣ ਲਈ ਇੰਨੇ ਡਬਲ ਰੁਪਈਏ ਦੇ ਰਹੇ ਹਾਂ, ਤਾਂ ਸਮਝੋ ਸਾਡੇ ਇੰਡੀਆ ਦੀ ਸਟਰੈਂਥ ਕੀ ਆ। ਅਸੀਂ ਲੋਕ ਨਾ ਤਾਂ ਕਿਸੇ ਦੇ ਥੱਲੇ ਕੰਮ ਕਰਨਾ ਚਾਹੁੰਦੇ ਹਾਂ, ਉੱਥੇ ਜਾ ਕੇ ਅਸੀਂ ਟੋਇਲਟ ਸਾਫ਼ ਤੱਕ ਕਰਨ ਲਈ ਰਾਜ਼ੀ ਹਾਂ, ਪਰ ਅਸੀਂ ਇੱਥੇ ਆਪਣੀ ਮਿਹਨਤ ਕਰਨ ਲਈ ਰਾਜ਼ੀ ਨਹੀਂ, ਕਿਉਂਕਿ ਇੱਥੇ ਸਾਨੂੰ ਸ਼ਰਮ ਆਉਂਦੀ ਆ ਤੇ ਲੋਕ ਕਹਿਣਗੇ ਕਿ ਫਲਾਨਾ ਸਿੰਘ ਦਾ ਮੁੰਡਾ ਖੇਤਾਂ 'ਚ ਕੰਮ ਕਰਦਾ, ਫਲਾਨਾ ਸਿੰਘ ਦਾ ਮੁੰਡਾ ਕਿਰਾਏ ਤੇ ਗੱਡੀ 'ਚ ਆਉਂਦਾ, ਫਲਾਨਾ ਸਿੰਘ ਦਾ ਮੁੰਡਾ ਟੈਕਸੀ ਚਲਾਉਂਦਾ। ਸਾਨੂੰ ਸਿਰਫ ਇਹ ਸਾਡੀ ਹਉਮੈ ਨੇ, ਸਾਡੇ ਹੰਕਾਰ ਨੇ ਦਬਾ ਰੱਖਿਆ, ਜਿਸ ਕਰਕੇ ਅਸੀਂ ਆਪਣੀ ਪੀੜ੍ਹੀ ਬਰਬਾਦ ਕਰ ਰਹੇ ਹਾਂ।
ਸੋ ਇਹ ਗੱਲਾਂ ਸੋਚਣ ਦੀਆਂ, ਸਮਝਣ ਦੀਆਂ ਲੋੜ ਨੇ। ਸਾਡੀਆਂ ਧੀਆਂ ਨਾਲ ਉੱਥੇ ਕੀ ਹੋ ਰਿਹਾ, ਇਹ ਤੁਸੀਂ ਮੇਰੇ ਕਹਿਣ ਤੋਂ ਚੰਗਾ ਜਾਂ ਮੇਰੇ ਸੁਣਨ ਨਾਲੋਂ ਚੰਗਾ ਤੁਸੀਂ ਚੈਨਲਾਂ 'ਤੇ ਦੇਖੋ ਕਿ ਤੁਹਾਡੀਆਂ ਧੀਆਂ ਭੈਣਾਂ ਨਾਲ ਉੱਥੇ ਕੈਨੇਡਾ 'ਚ ਹੋ ਕੀ ਰਿਹਾ। ਇੱਥੋਂ ਅਸੀਂ ਕਹਿੰਦੇ ਹਾਂ ਬੱਚਾ ਸਾਡਾ ਸਟੱਡੀ ਬੇਸ 'ਤੇ ਗਿਆ, ਸਟੱਡੀ ਬੇਸ 'ਤੇ ਤੋਰਤਾ। ਹੁਣ ਉੱਥੇ ਤੁਸੀਂ ਦੇਖਿਆ ਉਹਨੂੰ ਕੰਮ 'ਤੇ ਕਿਸ ਤਰ੍ਹਾਂ ਉਹ ਕੰਮ 'ਤੇ ਆਪਣਾ ਸਮਾਂ ਕੱਢਦਾ? ਉਹਨੂੰ ਪੁੱਛਿਆ ਕਦੇ ਤੇਰੇ ਪੈਸੇ ਕਿੰਨੇ ਬਣਦੇ ਨੇ? ਉਹਨੂੰ ਪੁੱਛਿਆ ਤੇਰਾ ਘਰ ਦਾ ਰੈਂਟ ਕਿੰਨਾ? ਉਹਨੂੰ ਕਦੇ ਪੁੱਛਿਆ ਤੇ ਜੋ ਤੂੰ ਖਾਣਾ ਪੀਣਾ ਖਾਂਦਾ ਉਹ ਕਿੱਦਾਂ ਦਾ ਖਾਂਦਾ, ਤੈਨੂੰ ਕਿਵੇਂ ਮਿਲਦਾ ਉਹ, ਤੇਰਾ ਕਿੰਨਾ ਖਰਚਾ, ਤੇਰਾ ਕਾਲਜ ਦਾ ਕਿੰਨਾ ਖਰਚਾ, ਤੇਰੀ ਫੀਸ ਕਿੰਨੀ ਆ? ਫਿਰ ਅਸੀਂ ਕਹਿੰਦੇ ਭਾਈ ਸਾਨੂੰ ਪੈਸੇ ਭੇਜ, ਅਸੀਂ ਤੈਨੂੰ ਇੰਨੇ ਪੈਸੇ ਲਾ ਕੇ ਕੈਨੇਡਾ ਅਮਰੀਕਾ ਭੇਜਿਆ। ਫਿਰ ਉਹ ਬੱਚਾ ਪੈਸੇ ਕਿੱਥੋਂ ਲਊ? ਹੁਣ ਕਈ ਕੁੜੀਆਂ ਉੱਥੇ, ਮਾਫ਼ ਕਰਨਾ ਮੈਨੂੰ ਇਹ ਬੋਲਣਾ ਪੈ ਰਿਹਾ, ਪਰ ਕਈ ਕੁੜੀਆਂ ਉੱਥੇ ਆਪਣੇ ਖਰਚੇ ਪੂਰੇ ਕਰਨ ਲਈ ਵਿਚਾਰੀਆਂ ਨੂੰ ਗਲਤ ਸਟੈਪ ਚੱਕਣ ਲਈ ਮਜਬੂਰ ਹੋਣਾ ਪੈ ਰਿਹਾ। ਇਹ ਇੱਕ ਕਾਲਾ ਸੱਚ ਆ। ਜੋ ਤੁਸੀਂ ਅਗਰ ਮੇਰੀ ਕਿਸੇ ਗੱਲ ਨਾਲ ਸਹਿਮਤ ਨਹੀਂ ਨਾ, ਤੁਸੀਂ ਆਪਦੇ ਕੈਨੇਡਾ, ਅਮਰੀਕਾ ਕਿਸੇ ਸੱਜਣ ਮਿੱਤਰ ਨੂੰ ਟੈਲੀਫੋਨ ਲਾਓ, ਉਹ ਤੁਹਾਨੂੰ ਦੱਸੇਗਾ ਕਿ ਕੈਨੇਡਾ ਦੀ ਲਾਈਫ ਕਿਵੇਂ ਦੀ ਆ। ਸੋ ਅਗਰ ਤੁਸੀਂ ਮੇਰੇ ਨਾਲ ਨਹੀਂ ਸਹਿਮਤ, ਆਪਦੇ ਸੱਜਣ ਮਿੱਤਰ ਨੂੰ ਫੋਨ ਲਾ ਕੇ ਦੇਖੋ ਕਿ ਤੁਹਾਡੇ ਬੱਚੇ ਉੱਥੇ ਰਹਿ ਕਿੱਦਾਂ ਰਹੇ ਨੇ। ਜੋ ਅੱਜ ਤੋਂ 20-25 ਸਾਲ ਪਹਿਲਾਂ ਕੈਨੇਡਾ ਅਮਰੀਕਾ ਦੀ ਜ਼ਿੰਦਗੀ ਸੀ, ਉਹ ਅੱਜ ਦੀ ਜ਼ਿੰਦਗੀ ਨਹੀਂ ਰਹੀ। ਸੋ ਬੈਟਰ ਆ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਹੀ ਰੱਖੋ, ਆਪਣੇ ਕੋਲ ਹੀ ਰੱਖੋ, ਤਾਂ ਕਿ ਬੱਚੇ ਤੁਹਾਡੇ ਕੋਲ ਰਹਿਣ ਤੇ ਤੁਹਾਡੇ ਅੱਖਾਂ ਦੇ ਸਾਹਮਣੇ ਰਹਿਣ ਤੇ ਤੁਹਾਡੀਆਂ ਪੀੜ੍ਹੀਆਂ ਤੇ ਤੁਹਾਡੀਆਂ ਨਸਲਾਂ ਬਚ ਸਕਣ। ਸੋ ਅਗਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਗਲੀ ਵੀਡੀਓ ਵਿੱਚ ਜਲਦ ਮਿਲਾਂਗੇ। ਸਤਿ ਸ਼੍ਰੀ ਅਕਾਲ।